ਉਨੱਤੀ ਜੂਨ ਨੂੰ ਫਿਲੌਰ ਦੇ ਮੁਹੱਲਾ ਮਥੁਰਾਪੁਰੀ ਵਿਖੇ ਇੱਕ ਘਰ ਵਿੱਚ ਲੱਖਾਂ ਰੁਪਏ ਦੇ ਸੋਨੇ ਅਤੇ ਚਾਂਦੀ ਦੇ ਗਹਿਣਿਆਂ ਤੋਂ ਇਲਾਵਾ ਨਕਦ ਰਾਸ਼ੀ ਅਤੇ ਮੋਬਾਈਲ ਫੋਨਾਂ ਦੀ ਚੋਰੀ ਹੋ ਗਈ ਸੀ, ਜਿਸ ਤੇ ਪੁਲਿਸ ਨੇ ਬਰੀਕੀ ਨਾਲ ਜਾਂਚ ਪੜਤਾਲ ਕਰਕੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਉਕਤ ਚੋਰ ਨੂੰ ਗ੍ਰਿਫਤਾਰ ਕਰ ਲਿਆ ਅਤੇ ਚੋਰੀ ਕੀਤਾ ਸਮਾਨ ਵੀ ਰਿਕਵਰ ਕਰ ਲਿਆ ਹੈ। ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਫਿਲੌਰ ਸੁਖਦੇਵ ਸਿੰਘ ਨੇ ਦੱਸਿਆ ਕਿ ਉਨ੍ਹਾਂ ਦੀ ਪੁਲਿਸ ਟੀਮ ਦੇ ਸਬ ਇੰਸਪੈਕਟਰ ਸੁਭਾਸ਼ ਚੰਦਰ ਤੇ ਏਐਸਆਈ ਅੰਗਰੇਜ਼ ਸਿੰਘ ਨੇ ਸਫਲਤਾ ਹਾਸਲ ਕਰਦਿਆਂ ਉਕਤ ਚੋਰ ਰਮਨਦੀਪ ਉਰਫ ਰਮਣਾ ਪੁੱਤਰ ਬਨਾਰਸੀ ਦਾਸ ਵਾਸੀ ਪਿੰਡ ਰਸੂਲਪੁਰ ਨੂੰ ਗ੍ਰਿਫਤਾਰ ਕਰ ਲਿਆ ਅਤੇ ਚੋਰੀ ਕੀਤਾ ਇੱਕ ਸੌ ਬੱਤੀ ਗ੍ਰਾਮ ਸੋਨਾ, ਇੱਕ ਸੌ ਤਰੇਹਠ ਗ੍ਰਾਮ ਚਾਂਦੀ ਤੇ ਗਹਿਣੇ ਅਤੇ ਦੋ ਲੱਖ ਚਾਲੀ ਹਜ਼ਾਰ ਰੁਪਏ ਵੀ ਬਰਾਮਦ ਕਰ ਲਏ। ਉਨ੍ਹਾਂ ਦੱਸਿਆ ਕਿ ਰਮਣੇ ਤੇ ਪਹਿਲਾਂ ਵੀ ਮੁਕੱਦਮੇ ਦਰਜ ਹਨ। ਉਨ੍ਹਾਂ ਦੱਸਿਆ ਕਿ ਇਹ ਇਲਾਕਾ ਹੀ ਇਲਾਕੇ ਵਿੱਚ ਪਹਿਲਾਂ ਰੈਕੀ ਕਰਦਾ ਸੀ ਅਤੇ ਬਾਅਦ ਤਾਲੇ ਲੱਗੇ ਘਰਾਂ ਵਿੱਚ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦਾ ਸੀ। ਉਨ੍ਹਾਂ ਦੱਸਿਆ ਕਿ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਫਿਲੌਰ ਤੋਂ ਬੰਟੀ ਕਲੇਰ ਦੀ ਰਿਪੋਰਟ।
ਮਿਤੀ ਉਨੱਤੀ ਛੇ ਚੌਵੀ ਨੂੰ ਥਾਣਾ ਫਿਲੌਰ ਦੇ ਇਲਾਕਾ ਵਿੱਚ ਸਿਟੀ ਏਰੀਆ ਦੇ ਮੁਹੱਲਾ ਮਥੁਰਾਪੁਰੀ ਵਿੱਚ ਮਨਜੀਤ ਕੌਰ ਵਾਈਫ ਆਫ ਰਘਬੀਰ ਸਿੰਘ ਦੇ ਘਰ ਚੋਰੀ ਹੋਈ ਸੀ। ਉਹ ਆਪਣੀ ਰਿਸ਼ਤੇਦਾਰੀ ਵਿੱਚ ਗਈ ਹੋਈ ਸੀ। ਸੁਬਾਹ ਆਉਣ 'ਤੇ ਉਹਨਾਂ ਨੂੰ ਪਤਾ ਲੱਗਾ, ਜਿਸ 'ਤੇ ਅਸੀਂ ਜੋ ਮੁਕੱਦਮਾ ਦਰਜ ਕੀਤਾ ਸੀ ਤਿੰਨ ਸੌ ਅੱਸੀ ਚਾਰ ਸੌ ਸਤਵੰਜਾ ਆਈ ਪੀ ਸੀ ਹੇਠ, ਜਿਸ ਦੇ ਤਹਿਤ ਸੀ ਸੀ ਟੀ ਵੀ ਕੈਮਰਿਆਂ ਦੀ ਮਦਦ ਨਾਲ ਅਸੀਂ ਉਸ ਨੇ ਟਰੇਸ ਕੀਤਾ ਜੋ ਵਿਅਕਤੀ ਜਿਸ ਨੇ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਸ ਦਾ ਨਾਮ ਰਮਨਦੀਪ ਸਿੰਘ ਉਰਫ ਰਮਨਾ ਸਨ of Banarasi ਦਾਸ ਵਾਸੀ ਪਿੰਡ ਰਸੂਲਪੁਰ ਥਾਣਾ ਫਿਲੌਰ ਵਜੋਂ ਟਰੇਸ ਹੋਇਆ ਸੀ, ਜਿਸ ਨੂੰ ਅਸੀਂ ਅਰੈਸਟ ਕਰ ਲਿਆ ਸੀ। ਅਰੈਸਟ ਕਰਨ ਤੋਂ ਬਾਅਦ ਉਹਨੇ ਡਿਊਰਿੰਗ ਪੁੱਛਗਿੱਛ ਜੋ ਇਹ ਤੁਹਾਡੇ ਸਾਹਮਣੇ ਪਿਆ ਸੋਨਾ ਇੱਕ ਸੌ ਬੱਤੀ ਗ੍ਰਾਮ ਔਰ ਚਾਂਦੀ ਹੈ, ਜੋ ਕੈਸ਼ ਪਿਆ ਦੋ ਲੱਖ ਚਾਲੀ ਹਜ਼ਾਰ ਦੀ ਰਿਕਵਰੀ ਕਰਵਾਈ ਆ, ਜਿਸ ਦੇ ਬਰਖਲਾਫ ਮੁਕੱਦਮਾ ਦਰਜ ਕਰਕੇ ਉਸ ਨੂੰ ਅਸੀਂ ਜੇਲ੍ਹ ਭੇਜ ਦਿੱਤਾ, ਜੋ ਅੱਗੇ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਇਹ ਜਿਹੜਾ ਸੋਨਾ ਸੀ ਉਹਨੇ ਆਪਣੇ ਕੋਲ ਰੱਖਿਆ ਸੀ ਜਾਂ ਗਾਹਾਂ ਸੇਲ ਕੀਤਾ ਹੋਇਆ ਸੀ?
ਉਹਨੇ ਉਹ ਆਪਣੇ ਘਰ ਹੀ ਰੱਖਿਆ ਹੋਇਆ ਸੀ ਤੇ ਉਹਦੇ ਕੋਲੋਂ ਐਜ it is ਜੋ ਬਰਾਮਦ ਹੋਇਆ ਸੋਨਾ ਓਰੀਜਨਲ।
ਸਰ, ਜਿਹੜਾ ਨੌਜਵਾਨ ਗ੍ਰਿਫਤਾਰ ਕੀਤਾ, ਉੱਤੇ ਪਹਿਲਾਂ ਕਿੰਨੇ ਪਰਚੇ ਨੇ?
ਉਹਦੇ ਤੇ ਇੱਕ ਮੁਕੱਦਮਾ ਚੋਰੀ ਦਾ ਹੈ ਔਰ ਇੱਕ ਮੁਕੱਦਮਾ ਜੋ N D P S act ਦਾ, ਜਿਸ ਵਿੱਚ ਉਹਨੂੰ ਦਸ ਸਾਲ ਸਜ਼ਾ ਹੋਈ ਸੀ, ਜੋ ਦੋ ਹਜ਼ਾਰ ਤੇਈ ਦੇ ਵਿੱਚ ਬਾਹਰ ਆਇਆ ਸੀ ਸਜ਼ਾ ਭੁਗਤ ਕੇ, ਔਰ ਉਹ ਇੱਕ ਸਾਲ ਤੋਂ ਉਹਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਰਿਹਾ।
ਸਰ, ਇਹ ਸਿੰਗਲ ਮੈਨ ਹੈ ਕਿ ਇਹਨਾਂ ਕੋਈ ਗਰੁੱਪ ਵੀ ਹੈ?
ਇਹ ਇਕੱਲਾ ਹੀ ਚੋਰੀ ਕਰਦਾ ਹੈ। ਇਸਦਾ ਜੋ ਤਰੀਕਾ ਵਾਰਦਾਤ ਆ, ਇਹਨੇ ਦੱਸਿਆ ਕਿ ਇਹਦੇ ਦੋ ਉਹਨੂੰ ਫਾਇਦੇ ਹੁੰਦੇ ਆ। ਇੱਕ ਤਾਂ ਉਹਦੀ ਚੋਰੀ ਕਿਸੇ ਡਿਸਕਲੋਜ਼ ਨਹੀਂ ਹੁੰਦੀ, ਸੈਕੰਡ, ਜੋ ਉਹਨੂੰ ਕੋਈ ਚੋਰੀ ਦਾ ਮਾਲ ਜਿਹੜਾ ਉਹ ਕਿਸੇ ਨਾਲ ਵੰਡਣਾ ਨਹੀਂ ਪੈਂਦਾ, ਸਾਰਾ ਮਾਲ ਉਹ ਖੁਦ ਹੜੱਪ ਕਰਦਾ। ਇਸ
ਸਰ, ਇਹ ਕਿਤੇ ਸੁਨਿਆਰੇ ਨੂੰ ਵੇਚਦਾ ਵੀ ਸੀ, ਬੜੀਆਂ ਅਫਵਾਹਾਂ ਫੈਲੀਆਂ, ਉਹਦਾ ਕੀ ਹੈਗਾ? ਕੋਈ ਸੁਨਿਆਰਾ ਵੀ ਇਨਵੋਲਵ ਹੈ ਇਹਦੇ ਵਿੱਚ?
ਨਹੀਂ, ਕੋਈ ਨਹੀਂ ਇਹੋ ਜਿਹੀ ਗੱਲ।
ਕੀ ਇਹਨੇ ਘਰੇ ਹੀ ਰੱਖਿਆ ਸੀ ਸੋਨਾ ਇਹ?
ਹਾਂਜੀ, ਘਰੇ ਰੱਖਿਆ ਸੀ ਆ ਜੋ ਕੈਸ਼
ਫਿਰ ਇਹਦੀ ਟ੍ਰਾਂਜੈਕਸ਼ਨ ਕਿੱਦਾਂ ਹੁੰਦੀ ਸੀ? ਫਿਰ ਪੈਸਾ ਕਿੱਦਾਂ ਵਰਤਦਾ ਸੀ, ਸੋਨਾ ਵੇਚਦਾ ਕਿੱਥੇ ਸੀ?
ਪੈਸਾ ਪੈਸਾ ਇਹ ਘਰੇ ਰੱਖ ਲੈਂਦਾ ਸੀ ਤੇ ਉਸ ਤੋਂ ਬਾਅਦ ਅਸੀਂ
ਇਹ ਇਹ ਨਸ਼ੇ ਦਾ ਆਦੀ ਹੈ, ਨਸ਼ੇ ਦਾ ਆਦੀ ਹੈ ਇਹ ਬੰਦਾ, ਚੋਰੀ ਨਸ਼ੇ ਦੀ ਕਰਦਾ ਸੀ।
ਹੁਣ ਸਾਰਾ ਕੁਛ ਇਹਦੇ ਘਰੋਂ ਬਰਾਮਦ ਹੋਇਆ।
ਹਾਂਜੀ ਹਾਂਜੀ ਇਹ ਚਿੱਟੇ ਦਾ ਆਦੀ ਆ।
ਸਰ, ਜੇ ਇਹਦੇ ਘਰੋਂ ਸੋਨਾ ਬਰਾਮਦ ਕੀਤਾ, ਇਹਦੇ ਘਰਦਿਆਂ ਨੂੰ ਪਤਾ ਸੀ ਇਸ ਚੀਜ਼ ਬਾਰੇ ਵੀ ਇਹ ਸੋਨਾ ਸਾਰਾ ਘਰ ਪਿਆ, ਨਕਦੀ ਘਰ ਪਈ ਹੈਗੀ ਹੈ?
ਨਹੀਂ, ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਸੀ ਨੌਲੇਜ।